ਪੂਰੇ 15000 ਦੇ ਯਾਰ।
ਨਾ ਨਾ ਸਾਰਾ ਤਾਂ ਹੁਣ ਲੱਗ ਚੁੱਕਿਆ ਵੱਧ ਲੈ ਮੈਂ ਹੁਣ ਫੜ ਲੈਣਾ ਹੋ ਹੋ ਬੈਠੇ ਨੇ ਬੰਦੇ
ਹਟ ਜਾ ਕਮੜਾ ਹਟ ਜਾ।
ਆ ਗਿਆ ਹੂੰ ਫਿਰ ਨਾ
ਹਟ ਜਾ ਉਹ ਬੱਠੇ ਲਾ ਗਏ ਇਹਦਾ ਖੜੇ ਨੇ ਗਾਹਕ
ਓਏ ਹੋ ਬੈਠੇ ਆ ਬੰਦੇ ਹੁਣ ਵੀ ਲਾਈ ਜਾਂਦੇ ਆ ਹਾਂ ਹੁਣ ਵੀ ਲਾਈ ਜਾਂਦੇ ਆ। ਮੈਂ ਦਿੱਤਾ ਨਹੀਂ ਉਹਨਾਂ ਨੂੰ, ਉਹ ਬਾਗੇ।
ਕਿੰਨੇ ਕਰਨੇ ਰਹੇ
ਤੁਰਿਆ ਜਾਂਦਾ ਮੁੱਲ ਆ ਗਾਹਕ ਨਹੀਂ ਹੁੰਦਾ।
ਮੈਂ ਤਾਂ 20 ਤੋਂ ਉੱਤੇ ਛੱਡਣਾ ਚਾਚਾ।
ਕਿੰਨੇ ਲਾ ਗਏ ਉਹ ਕਿੰਨੇ ਲਾ ਗਏ?
ਉਹ 18 ਨਹੀਂ ਨਹੀਂ ਚਾਚਾ
ਉਹ ਸੋਹਣਾ ਹੈ ਸੋਹਣਾ ਦਾ ਜਾਨਵਰ ਚੰਗਾ ਹੈ।
ਦੁੱਧ ਵਾਲੀਆਂ ਬੱਕਰੀਆਂ ਦਾ ਬੱਚਾ ਬਾਈ ਇਹ।
ਸ਼ਕੀਨ ਹੈ
ਦੁੱਧ ਵਾਲੀ ਬੱਕਰੀ ਦਾ ਬੱਚਾ।
ਹਾਂ ਉਹ ਬਾਈ ਯਾਰ ਵੇਟ 'ਚ ਤਾਂ ਹੈ ਹੀ ਨਹੀਂ ਇਹ, ਵੇਟ 'ਚ ਤਾਂ ਹੈ ਹੀ ਨਹੀਂ ਇਹ ਵੇਟ 'ਚ ਹੈ ਹੀ ਨਹੀਂ ਇਹ ਤੂੰ
ਰੱਖਣ ਵਾਲਾ ਜਾਇਆ ਕਹਿੰਦਾ
ਰੰਗ ਨੂੰ ਕਰਾ ਦੇ ਮੀਟ ਵੀ ਚਾਹੀਦਾ ਵਿੱਚ।
ਆ ਕੀ ਦੇਖੀ ਜਾਨਾ ਨਾ ਤਾਂ ਮੈਂ ਵੇਟ ਦੇ ਹਿਸਾਬ ਨਾਲ ਲੈਤਾ, ਨਾ ਮੈਂ ਵੇਟ ਦੇ ਹਿਸਾਬ ਨਾਲ ਵੇਚਣਾ ਇਹ।
ਦੇਖੀ ਨਿਕਲ ਆਉਂਗਾ ਬਾਈ।
ਜਿੱਥੇ ਮਰਜ਼ੀ ਵੇਚਣ ਦੇ ਹੁਣ।
ਨਹੀਂ ਕਿ ਛੱਡਣ ਨੂੰ ਲਾ ਲੈਂਦੇ।
ਲਾ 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 ਫਿਰ ਲਾ ਲਾ ਬਹੁਤ
ਜੇ ਮੇਰਾ ਆੜੀ ਹੈ।
ਪੋਲੀ ਲੈ ਲਈ ਸੱਟ ਪੋਲੀ ਸੱਟ ਪੋਲੀ ਜੀ ਮਾਰੀ ਬਹੁਤ ਨਾ ਪੋਲੀ।
ਹਾਂ ਨਾ ਗੋਡੀ ਲਾਉਂ।
ਸੱਟ ਪੋਲੀ ਨਹੀਂ ਫਿਰ
ਪੱਕੀ ਲਾਉਂ, ਹਟ ਜਾ ਇੱਕ ਮਿੰਟ, ਪੱਕੀ ਲਾਉਂ ਹੁਣ ਉਹ ਬੇਗੂ ਬੇਗੂ ਉਹ ਬੇਗੂ।
ਤੇ ਨਹੀਂ ਨਹੀਂ
ਆ ਦੇ ਚਾਚਾ ਆਉਂਦਾ ਚਾਚਾ, ਇੱਕ ਮਿੰਟ।
ਨਹੀਂ ਸਹੀ ਕੱਢ ਕੇ ਫੜਾ ਯਾਰ।
ਕਿੱਧਰ ਗਿਆ ਉਹ ਚਾਚਾ?
17000 ਚਾਚਾ ਲੱਗ ਗਿਆ ਦੇਖ ਕੇ।
ਸਾਰਾ ਕਿਹਨੇ ਲਾਤਾ?
ਉਹ ਬੈਠੇ ਨੇ ਬੰਦੇ।
ਕਰੇ
ਇਹੀ ਨੇ ਬੰਦੇ, ਹੋਰ ਕੌਣ ਨੇ?
ਨਹੀਂ, ਇਹ ਨਹੀਂ ਹੈਗੇ, ਇਹ ਨਹੀਂ ਹੈਗੇ, ਉਹ ਮੁੰਡੇ ਬੈਠੇ ਉਹ ਸਾਹਮਣੇ ਵਾਲੇ।
ਤੇ ਲਾ ਤਾਂ ਹੁਣ ਯਾਰ ਮੰਡੀ ਐ।
ਇਹਦਾ ਯਾਰ ਵੀਹ ਵੀ ਲੱਗ ਸਕਦਾ ਕੋਈ ਇਹ ਟਾਈਮ ਹੁੰਦਾ ਮੌਕੇ ਦਾ ਟਾਈਮ ਹੁੰਦਾ ਯਾਰ।
ਹਾਂ, ਉਹੀ ਗੱਲ ਆ ਵੀ ਆਪਾਂ
ਗਾਹਕ ਦਾ ਫਰਕ ਹੁੰਦਾ
ਬੱਕਰਾ ਬਾਈ ਦੁੱਗਾ ਹੋਇਆ ਹੁਣ ਯਾਰ ਇਹ।
ਤੂੰ ਦੇਣਾ ਕਿੰਨੇ ਦਾ ਯਾਰ ਇਹ
ਇਹ ਦੇਖ ਲਾ ਦੇ ਮੈਂ ਤਾਂ 25 ਮੰਗਿਆ ਹਿਸਾਬ ਨਾਲ, ਦੱਸ ਤੂੰ।
ਕੰਨ ਛੱਡ ਦੇ, ਕੋਈ ਨਹੀਂ।
ਲੈ
ਦੇਣਾ ਕਿੰਨੇ ਦਾ ਹੁਣ ਯਾਰ ਇਹ?
ਦੇ ਦਾਂਗੇ 22000 ਤੱਕ ਛੱਡ ਦਾਂਗੇ।
ਇਹ ਬਾਈ ਵਾਲਾ ਹੁੰਦਾ ਤਾਂ ਤੇਰਾ ਬਾਈ ਦਾ ਚੱਕਰ ਨਾ ਹੁਣ, ਬਾਈ ਵਾਲਾ ਤਾਂ ਨਹੀਂ ਹੈਗਾ ਯਾਰ।
ਬਾਈ ਦਾ ਬੱਕਰਾ ਦਾ ਇਦੂ ਕਿੱਡਾ ਵਧੀਆ ਵਿਕੇ ਟੌਪ ਦਾ
ਉਹ ਹਾਂ ਉਹ
ਉਹ ਤਾਂ ਖਤਮ ਸੀ ਉੱਥੇ ਤੱਕ, ਹੁਣ ਤਾਂ ਵੱਢਣ ਵਾਲਾ ਸੀਗਾ ਉਹ। ਇਹਨੇ ਹਲੇ ਵਧਣਾ, ਇਹਨੇ ਪਤਾ ਕਿੱਥੇ ਜਾਣਾ।
ਉਹ ਰੱਖਣ ਵਾਲੂ ਖੜ ਜਾ ਇੱਕ ਮਿੰਟ, ਵੱਡੇ ਸਾਹਿਬ ਦੀ ਵਜਨ ਵੱਧਦਾ ਵਾ।
ਇਹਨੇ ਜਾਣਾ ਪਤਾ ਕਿੱਥੇ ਆ।
ਹਾਂ, ਵੱਢਣ ਚ ਹੀ ਫਾਇਦਾ ਇਹਨੂੰ
ਹਾਂ।
ਉਹ ਆਪਾਂ ਰੋਜ਼ ਹੀ ਦੇਖਦੇ ਆ
ਸਾਢੇ ਛੇ ਸੌ ਨੂੰ ਕਿਲੋ ਹੈ।
ਹਾਂ, ਫਿਰ ਕਾਟੂ ਮਾਲ ਚ ਹੀ ਫਾਇਦਾ ਦਾ 40 ਕਿੱਲੋ ਦਾ ਉਹ ਉਹ ਤਾਂ ਪੜਤਾ ਪੜਤਾ ਚਾਹੀਦਾ ਹੈ।
ਹਾਂ
24 ਜਾਂ 25000 ਦਾ ਬਣਦਾ।
ਕੁਰਬਾਨੀ ਦੁੱਧ ਵਾਲੀਆਂ ਬੱਕਰੀਆਂ ਦਾ ਇਹ
ਜੈ ਜੈ ਕਰਕੇ ਦੇ ਦੇ ਬੱਕਰਾ ਮੰਡੀ ਤੈਨੂੰ ਪਤਾ ਇਹੀ ਬਸੀ ਹੈਗੀ ਕੁਰਬਾਨੀ
ਹੁਣ ਕਹਿ ਤੂੰ ਤਾਂ ਤੇਰਾ ਕਹਿੰਦਾ ਹੈ, ਇਹ ਬਾਈ ਕਹਿੰਦਾ ਹੈ।
ਦੱਸ
ਤਾਂ ਫੜ ਸਾਢੇ ਤੇਰਾਂ ਦੇ।
ਗੱਲ ਤੋਰ ਅੱਗੇ
ਨਾ ਨਾ।
ਚੌਦਾਂ ਦੇਣਾ?
ਨਹੀਂ ਨਹੀਂ।
ਕਿਹਨਾਂ ਨੂੰ ਛੱਡਦਾ ਫਿਰ ਲਾਸਟ ਯਾਰ?
ਵੀਹ ਤੋਂ ਉੱਤੇ ਛੱਡੂ ਮੈਂ।
ਥੱਲੇ ਆ ਵੀਹ ਤੋਂ।
ਹੈਂ ਨਹੀਂ ਨਹੀਂ ਥੱਲੇ ਨਹੀਂ ਆਉਣਾ।
ਥੱਲੇ ਆ ਵੀਹ ਤੋਂ।
ਤੇਰੇ ਤਾਂ ਠੰਡਾ ਕੁੜਤਾ ਪਜਾਮਾ ਪਾਇਆ ਹੋਇਆ, ਇਹਨਾਂ ਨੂੰ ਗਰਮੀ ਲੱਗ।
ਆ ਕੇ ਸਾਡੇ ਗਰਮੀ ਇਹਦਾ ਜੋਗਾ ਬਾ ਵਧੀਆ ਮਦਾ ਇਹ ਹੋਇਆ, ਅੱਜ ਹੋਰ ਲੈਣਾ ਇੱਕ।
ਜਿਹੜਾ 20 ਤੋਂ ਹਲੇ ਆਉਂਦਾ ਨਹੀਂ, ਫਿਰ ਸੌਦਾ ਹੁੰਦਾ ਨਹੀਂ।
ਜਾਂ ਵੀ ਜਿਹੜਾ ਜਾਂ ਤੇਰਾ ਵੀਹ ਤੋਂ ਤਾਂ ਆਇਆ ਫਿਰ ਇਹਨੂੰ ਇਹਨੂੰ ਮਾਰਿਆ ਜਾਊਗਾ ਇਹ।
ਹੂੰ
ਥੱਲੇ ਆ।
ਕੀ ਗੱਲ ਕਰਾ ਦੇ।
ਇਹ ਮੈਨੂੰ ਕਹਾ ਥੱਲੇ ਆ ਜਾ, ਵੀਹ ਤੋਂ ਥੱਲੇ ਆ ਕੇ ਦੇ ਯਾਰ।
ਹੁਣ ਕਿੰਨਾ ਫਰਕ ਰਹਿ ਗਿਆ ਕੀ?
ਹਾਂ ਤਾਂ ਇਹ ਇਹ ਨਹੀਂ ਦੱਸਣਾ ਯਾਰ।
ਇਹਦਾ ਤੇਰਾਂ ਹੀ ਕਹਿੰਦੇ ਨੇ।
ਛੱਡ ਦੇ ਲਾਦਾ 14 14 ਲਾਦਾ।
14 ਦਾ 14 ਇਹ ਬਾਈ ਆਂਦਾ
ਨਹੀਂ ਨਹੀਂ
ਫਰਕ ਆ ਯਾਰ।
ਬਾਹਲਾ ਫਰਕ ਆ
ਹੱਕ ਦੱਸੇ ਵੀਹ ਥੱਲੇ ਆ ਕੇ ਦੱਸੇ ਯਾਰ।
ਫਰਕ ਤਾਂ ਕੱਢੇ ਤੋਂ ਨਿਕਲਦਾ ਹੁੰਦਾ।
ਚੱਲ ਇੱਕੋ ਗੱਲ ਦੱਸ, ਕੀ ਕਹਿਣਾ ਤੂੰ ਨਾ?
ਹਾਂ ਗੱਲ ਨੇ ਯਾਰ ਸਿਰ ਪਕਾਈ ਕਰੇ ਜਾਣਾ।
ਵੀਹ ਤੋਂ ਥੱਲੇ ਤਾਂ ਨਹੀਂ ਚਾਚਾ ਬਣਦਾ ਵੀਹ ਨਹੀਂ ਤੂੰ।
ਵੀ ਇਹ ਥੱਲੇ ਨਹੀਂ।
ਵੀਹ ਤੋਂ ਥੱਲੇ ਤਾਂ ਮੋੜ ਕੇ ਹੀ ਲੈ ਜਾਊਂਗਾ ਮੈਂ
ਕਿਉਂ ਵੀ ਤੁਹਾਨੂੰ ਕਿਵੇਂ ਗੁੰਜਾਇਸ਼ ਪੈਂਦੀ ਆ ਬਾਈ
ਪੁੱਛਦਾ ਸਹੀ ਹੁਣ ਹੁਣ ਤਾਂ ਸਾਈ ਫੜ ਲਈ
ਆ ਫੜ ਓਏ ਇਹ ਮਗਰੇ ਪੂਰੇ 15000 ਦੇ ਯਾਰ
ਉਹ ਚਲਾ ਖੜਾ
ਨਾ ਨਾ ਸਾਰਾ ਤਾਂ ਹੁਣ ਲੱਗ ਚੁੱਕਿਆ ਵੱਧ ਲੈ ਮੈਂ ਹੁਣ ਫੜ ਲੈਣਾ ਹੋ ਹੋ ਬੈਠੇ ਨੇ ਬੰਦੇ
ਹਟ ਜਾ ਕਮੰਡਾ ਹਟ ਜਾ ਹਟ
ਲਾ ਗਿਆ ਹੂੰ ਫਿਰ ਨਾ
ਓਏ ਹੋ ਬੈਠੇ ਆ ਬੰਦੇ ਹੁਣ ਵੀ ਲਾਈ ਜਾਂਦੇ ਆ ਹਾਂ ਹੁਣ ਵੀ ਲਾਈ ਜਾਂਦੇ ਆ ਹੁਣ ਵੀ ਲਾਈ ਜਾਂਦੇ
ਜਾ ਉਹ ਬੱਠੇ ਲਾ ਕੇ ਇਹਦਾ ਖੜੇ ਨੇ ਗਾਹਕ ਇੱਕ
18 ਲਾ ਗਈ
ਆ
ਮਿੰਟ ਕਹੋ ਬਈ
ਨਾ ਖੜ ਕੇ ਗਾ ਗੱਲ ਕਰੇ ਉਹ ਗਾਹਕ ਹੁੰਦਾ
ਕਿਆ ਗੱਲ ਕਰਤੀ
ਹੁਣ ਖੜ ਕੇ
ਤੁਰਿਆ ਨਾ ਮੁੱਲ
ਉਹ ਜਦੋਂ ਮੈਂ ਦਿੱਤਾ ਨਹੀਂ ਉਹਨਾਂ ਨੂੰ ਉਹ ਬਾਗੇ
ਕਿੰਨੇ ਕਰਨਾ ਰਹਿ
ਤੁਰਿਆ ਜਾਣਾ ਮੁੱਲ ਉਹ ਗਾਹਕ ਨਹੀਂ ਹੁੰਦਾ
ਮੈਂ ਤਾਂ 20 ਤੋਂ ਉੱਤੇ ਛੱਡਣਾ ਚਾਚਾ
ਕਿੰਨਾ ਲਾ ਕੇ ਉਹ ਕਿੰਨੇ ਲਾ ਗਏ
18 18
ਉਹ 18
16 17 18 ਹੈ
ਓਏ ਬਾਈ ਬੋਕ ਬੋਕ ਦਾ ਫਰਕ ਹੁੰਦਾ ਸੋ ਤੁਸੀਂ ਬੱਕਰੀਆਂ ਲੈਣ ਵਾਲੇ ਹੋ ਠੀਕ ਹੈ ਨਾ ਮੇਰੇ ਕੋਲ ਤਾਂ ਦੋ ਕੁ ਨਾਗ ਨੇ ਮੈਂ
ਪਿਆ ਤਿੰਨ ਪਿਆ ਤਿੰਨ
ਬਈ ਹੁਣ ਤੁਸੀਂ ਦੱਸਣਾ ਯਾਰ।
ਲੈਤਾ ਇਹ ਜਦੋਂ ਮੈਨੂੰ ਪਤਾ ਕਿ ਮੈਂ ਲੈਤਾ ਮੈਂ ਇਹ
ਦੱਸਣਾ ਕਿ ਹੋਰ ਯਾਰ ਹਾਂ ਹੋਰ ਪੁੱਛ ਕੇ
ਲੈ ਫੜ ਲਓ ਕਰ ਯਾਰ ਜਾਂ 16 ਦੇ ਯਾਰ
ਹੋਰ ਗੱਲ ਦਾ
ਨਾ ਨਾ ਚਾਚਾ ਨਾ ਨਾ ਨਹੀਂ ਨਹੀਂ ਚਾਚਾ
ਉਹ ਖੜ ਜਾ ਖੜ ਜਾ ਕੋਈ ਨਹੀਂ ਉਹ ਸੋਹਣਾ ਹੈ ਸੋਹਣਾ ਦਾ ਜਾਨਵਰ ਚੰਗਾ ਹੈ।
ਦੁੱਧ ਵਾਲੀਆਂ ਬੱਕਰੀਆਂ ਦਾ ਬੱਚਾ ਬਾਈ ਇਹ
ਸ਼ੌਕੀਨ ਹੈ
ਦੁੱਧ ਵਾਲੀ ਬੱਕਰੀ ਦਾ ਬੱਚਾ
ਹਾਂ
ਬਹੁਤ ਹੀ ਹੋ ਗਿਆ ਜਿਹੜਾ ਫਿਰ ਕੱਟਣੀ ਲੱਗ ਕੇ ਫੇਰ ਕੋਈ ਕਹੋ ਕਿੰਨਾ ਝੁੰਡ ਕਾਹਦਾ
ਉਹ ਤੂੰ ਘਟਾ ਕੇ ਬੱਕਰਾ ਲੈਣਾ ਯਾਰ ਉਹਨੂੰ ਘਟਾ ਕੇ ਬੱਕਰਾ ਲੈਣਾ
ਹੈ ਨਾ
ਲੱਗੇ ਮੁੱਲ ਤੋਂ ਕਹਿੰਦਾ ਕਿਹੜਾ ਹੁਣ
ਇਹ ਕਹਿੰਦਾ ਦੁੱਧ ਵਾਲੀ ਬੱਕਰੀ ਦਾ ਉਹ ਦੁੱਧ ਕਿੰਨਾ ਸੀ ਬਾਈ ਓਏ
ਉਹ ਉਹ ਯਾਰ 18 18 ਤੋਂ ਵਧਾ ਕੇ ਦੇ ਦੇ
ਜਿਹੜਾ ਤੂੰ ਕਹਿੰਦਾ 18000 ਰੁਪਏ ਲੱਗ ਰਿਹਾ ਇਹ 18 ਵਾਲੀ ਝਾਕ
ਚਾਰ ਪੰਜ ਆ ਖੈੜੇ ਆ ਕੇ ਦੇਖ ਲਈ ਬੱਕਰੀਆਂ ਹਾਂ ਦੱਸ ਹਾਂ ਨਹੀਂ ਨਹੀਂ ਘਟਾ ਕੇ ਕਿਉਂ ਦੇਣਾਗਾ
ਉਹ ਨਾ ਮੇਰੇ ਕੋਲ ਮੂੰਹ ਕਰਦਾ ਕਰਾਨਾ ਯਾਰ ਤੂੰ ਮੇਰਾ ਉਹ ਮੇਰੇ ਕੋਲ ਮੂੰਹ ਕਰ ਜਾਂਦਾ ਕਰਾਨਾ ਯਾਰ ਖਾਣਾ ਲੱਗੇ ਨਾ ਉਹਨੂੰ ਘਟਾ ਕੇ ਦੇ ਬੱਕਰਾ ਦੇਣਾ ਯਾਰ
ਵਧਾ ਕੇ
ਸਾਈਜ਼ ਤੇ ਜਾ ਕੇ ਦੇਖ ਕੇ ਆਵਾਂਗੇ ਬਾਈ
ਵਧਾ ਤੂੰ ਵਧਾ ਤੂੰ
ਕਹਿ ਕਿ ਤੂੰ ਹੁਣ ਫੇਰ ਹੀ ਕੱਟੂ ਅਗਲਾ
ਵਧਾ ਯਾਰ ਵਧਾ ਕੇ ਲੈ
ਉਹ ਵਧਾ ਕੇ ਘੱਟ ਘੱਟ ਕੇ ਯਾਰ
ਨਹੀਂ ਨਹੀਂ ਘਟਦਾ ਨਹੀਂ ਹੁੰਦਾ
ਉਹ ਉਹਨਾਂ ਨੇ ਵੇਚਣਾ ਹੈ
ਓਏ ਵਿਚਾਰੇ ਗਾਹਾਂ ਇਹਨਾਂ ਦੇ ਗਾਹਾਂ ਬਾਲੇ ਕੀ ਰੱਖਣਗੇ ਯਾਰ ਉਹ ਜੱਟ ਦੀ ਗੱਲ ਲੈ ਗਿਆ ਯਾਰ
ਪਾਸ ਕਰਨਾ ਹਾਂ
ਮੈਂ ਤਾਂ 13 ਜਿਹੜਾ 16 ਗਿਆ ਫੇਰ ਵੀ ਨਹੀਂ ਬੋਲੇ
ਸੋਲਾਂ ਕਰਦਾ ਬਾਈ ਯਾਰ ਵਿੱਚ ਕੁਛ ਨਹੀਂ ਬਸ ਬੰਮ- ਹਜ਼ਾਰ ਖੰਡ ਹੀ ਹੈ ਇਹ ਕਮਾਉਣਗੇ ਯਾਰ
ਨਹੀਂ ਹੈਗਾ
ਨਹੀਂ ਚਾਚਾ ਬਹੁਤ ਥੋੜਾ ਐ ਥੋੜਾ ਓ ਬਾਈ ਯਾਰ ਵੇਟ ਚ ਤਾਂ ਹੈ ਹੀ ਨਹੀਂ ਇਹ ਵੇਟ ਚ ਤਾਂ ਹੈ ਹੀ ਨਹੀਂ ਇਹ
ਬਾਈ ਲੈ
ਰੱਖਣ ਵਾਲਾ ਚਾਹਿਆ ਕਹਿੰਦਾ
ਰੰਗ ਦਾ
ਵੇਟ ਚ ਹੈ ਹੀ ਨਹੀਂ ਇਹ ਤੂੰ ਆ ਕੀ ਦੇਖੀ ਜਾਨਾ ਨਾ ਤਾਂ ਮੈਂ ਵੇਟ ਦੇ ਹਿਸਾਬ ਨਾਲ ਲੈਤਾ ਨਾ ਮੈਂ ਵੇਟ ਦੇ ਹਿਸਾਬ ਨਾਲ ਵੇਚਣਾ ਇਹ
ਰੰਗ ਨੂੰ ਕਰਾ ਦੇ ਮੀਟ ਵੀ ਚਾਹੀਦਾ ਵਿੱਚ ਦੇਖੀ
ਲੰਘ ਜਾਣ ਦੇ
ਲਓ ਜੀ ਲਓ ਲਓ ਵੀ ਰੇੜੀ ਗਈ ਹੈ
ਉਹ ਬੱਕਰਾ ਤਾਂ ਖਰ ਠੀਕ
ਰਹਿਣ ਨੀ, ਬੱਕਰਾ ਤੁਹਾਨੂੰ ਲਾ ਕੇ ਦਊਂਗਾ ਹਟ ਜਾ ਨਹੀਂ ਤਾਂ ਮੈਂ ਵੇਚ ਦੂੰਗਾ ਇਹ
ਜਾਣ ਦੇ ਹੁਣ
ਹਾਂਜੀ ਹਾਂਜੀ
ਨਾ ਕਿ ਛੱਡ ਕੇ ਲਾਉਂਗਾ ਬਾਈ
ਜਿੱਥੇ ਮਰਜ਼ੀ ਵੇਚਣ ਦੇ ਹੁਣ
ਨਹੀਂ ਕਿ ਛੱਡ ਨੂੰ ਲਾ ਲੈਂਦੇ ਜੇ ਮੇਰਾ ਆੜੀ ਹੈ
ਲਾ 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 ਫਿਰ ਲਾ ਲਾ ਬਹੁਤ
ਪੱਕੀ ਲਾ ਦੇ ਪੱਕੀ
ਸੱਟ ਨਾ ਪੋਲੀ ਜੀ ਲੈ ਲਈ ਸੱਟ
ਹਾਂ
ਕੋਈ
ਬੋਲੀ ਸੱਟ ਬੋਲੀ ਜੀ ਮਾਰੀ ਬਹੁਤ ਨਾ ਪੋਲੀ ਸੱਟ
ਨਾ ਗੋਡੀ ਲਾਉਂ
ਪੱਕੀ
ਬੋਲੀ ਨਹੀਂ ਫਿਰ ਨਾ ਗਾਹਾਂ ਨਹੀਂ ਵੇਚਣਾ
ਪੱਕੀ ਲਾਉਂ ਹਟ ਜਾ ਇੱਕ ਮਿੰਟ ਪੱਕੀ ਲਾਉਂ ਹੁਣ
ਨਹੀਂ
ਹਾਂ
ਉਹ ਬੇਗੂ ਬੇਗੂ ਉਹ ਬੇਗੂ ਤੁਸੀਂ ਮੇਰੇ
ਉਹ ਮੁਕੱਦਰਾਂ ਦੀ ਗੱਲ ਆ
ਨਹੀਂ ਕਰਦਾ
ਹਟ ਜਾ ਇੱਕ ਮਿੰਟ ਤੁਸੀਂ ਮੇਰੇ ਦੋਸਤੀ ਹੋ
ਉਹ ਚਾਚਾ ਮੇਰੇ ਕਹਿੰਦਾ ਗੱਲ ਸੱਟ
ਝਾਕ ਕੇ ਝਾਕ
ਪੰਜ ਸੌ ਹੋਰ ਪਾ ਲੈ ਸਾਢੇ ਸੋਲਾਂ ਦਾ
ਨਾ ਨਾ ਨਹੀਂ ਨਹੀਂ ਚਾਚਾ
ਚੱਲ ਛੱਡ ਖੜਾ
ਖੜ ਜਾ ਖੜ ਜਾ ਖੜ ਜਾ ਖੜ ਜਾ
ਬਾਹਰ ਰਹਿਣ ਦੇ ਇਹਨਾਂ ਦੇ ਹੈ ਨਹੀਂ ਬੰਦਿਆਂ ਦੇ
ਹਾਂ
ਲੈ ਤੇਰਾ ਬੱਕਰਾ ਵੇਚਤਾ 16 17000 ਦਾ ਅਰੇ ਓ ਬਾਈ ਓ ਬਾਈ ਬਸ ਬਸ ਉਹ ਬਸ ਰੱਖ ਲੈ ਟਾਈਮ ਹੈ ਟਾਈਮ ਹੈ ਹੁਣ ਇਹ
ਨਹੀਂ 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 ਉਹ ਨਹੀਂ ਨਹੀਂ ਉਹ ਨਹੀਂ ਚਾਚਾ ਨਹੀਂ ਉਹ ਨਹੀਂ ਉਹ ਨਹੀਂ ਦੇਣਾ ਨਹੀਂ ਨਹੀਂ ਹਾਂ। ਬਾਹਰ ਰੱਖਣਾ ਮਨਜ਼ੂਰ ਆ ਮੈਨੂੰ ਨਹੀਂ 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 ਨਹੀਂ, ਇੰਨੇ ਦਾ ਨਹੀਂ ਦੇਣਾ ਮੈਂ ਨਾ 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 ਨਾ
ਟਾਈਮ ਹੈ ਇਹ
ਰੁਪਈਆ ਖਿੱਚਦੇ ਪੂਰੇ
ਰੱਖਣਾ ਮਨਜ਼ੂਰ ਆਪਾਂ ਨੂੰ ਆਪਾਂ ਇੰਨੇ ਦਾ ਦੇਣਾ ਹੀ ਨਹੀਂ
ਕਿਉਂ ਬਈ ਹੁਣ ਮੇਰੀ ਗਲਤੀ ਹੈ
ਪੂਰੇ ਵਧੀਆ ਰੁਪਏ ਲਾਏ
ਨਹੀਂ ਲਿਆ ਪਕੜੀ
ਨਹੀਂ ਨਹੀਂ
ਹੁਣ ਮੇਰੀ ਗਲਤੀ ਹੈ ਬਾਈ
ਵਾ ਰਹਿਣ ਦੇ
ਨਾ ਹੁਣ ਮੇਰੀ ਗਲਤੀ ਹੋ ਗਈ ਕੋਈ ਗੱਲ ਨਹੀਂ ਕੋਈ ਦੇ ਦੇ ਕਰ ਫੜਾ ਦੇ
ਹੁਣ ਵੇਚਣ ਦੇ
ਵੀਰੇ ਹੁਣ ਫਾਇਦਾ ਤੈਨੂੰ ਵਿੱਚ
ਜਾਂ ਦੇਣਾ ਨਹੀਂ ਉਹਨੇ ਯਾਰ ਦੇਣਾ ਨਹੀਂ
ਉਹ ਵੇਚਣ ਦੇ ਹੁਣ ਜਿੱਥੇ ਮਰਜ਼ੀ ਵੇਚਣ ਦੇ ਵੇਚਣ ਦੇ
ਵਾਹ ਕੋਈ ਨਾ ਬਾਈ
ਲੈ ਬਾਈ
ਕੋਈ ਨਾ ਕੋਈ ਨਾ ਘਰੇ ਲੈ ਜਾਂਗੇ ਆਪਾਂ ਕਿਹੜਾ ਘਰ ਢਾਹ ਕੇ ਆਏ ਆ
ਇਹ ਵੀ ਮਾਸ ਕਹਿੰਦਾ 5 ਲੀਟਰ ਦੁੱਧ
5 ਲੀਟਰ 5 ਲੀਟਰ ਦੁੱਧ ਹੁੰਦੀ ਆ
ਬਸ ਕਰ
ਉਹ ਰਿਆ ਓਏ ਉਹ ਫ- ਫੜਾ ਦੇ ਫੜਾ ਦੇ ਫੜਾ ਦੇ
ਮੈਂ ਕਿਹੜਾ ਖੁਰਨੀਆਂ ਢਾਇਆ ਆ
ਉਹ ਠੀਕ ਹੈ ਠੀਕ ਹੈ
ਉਹ ਫੜਾ ਦੇ ਉਹ ਫੜਾ ਦੇ
ਉਹ ਨਹੀਂ ਚਾਚਾ
ਉਹ ਟਾਈਮ
ਲੈ ਚੰਗਾ
ਉਹ ਨਹੀਂ ਬਾਈ ਮੈਨੂੰ ਪਤਾ
ਹੁੰਦਾ ਟਾਈਮ ਲੱਗਦਾ ਟਾਈਮ ਵਧੀਆ ਟਾਈਮ ਲੱਗਦਾ
ਬੱਕਰੀਆਂ ਦੇਖੀਆਂ ਆ ਕੇ ਕਹੇ ਜੀਆਂ ਨੇ ਜਿਹਨੇ।
ਐ ਕਰ ਐ ਕ- ਜ- ਜਿਹੜਾ ਸਾਡਾ ਪੰਜ ਸੌ ਵਿੱਚ
ਦਾ ਹੈਗਾ ਇਹ।
ਆ ਜਾ
ਪਾ ਦੇਣਾ ਓ ਰਿਆ ਮੁੜ ਕੇ ਓਏ ਓਏ ਉਰੇ ਮੁੜ ਕੇ ਗੱਲ ਤਾਂ ਹੁਣ ਲੈ
ਬਈ ਇਹ ਕਰਦਾ ਮੇਮਣਾ ਆਪਣਾ
ਹਾਂ ਨਾ ਬਾਈ ਆਪਣੇ ਪਿੰਡੋਂ ਹੀ ਲੈਤਾ ਬਗਾ।
ਉਹ ਲੰਬਾ ਲੋ
ਇਹਦੀ ਮਾਂ ਫਿਰ ਮਾਲ ਚ ਆ।
ਹਾਂ।
ਤੇਰੇ ਲਵੇ
ਖਰਾਬ ਕਰਤਾ ਯਾਰ
ਨਾ ਨਾ ਉਹ ਬਾਈ ਕੋਲ ਹੀ ਆ ਦਾਸ ਹੀ ਆ ਬੱਕਰੀਆਂ ਵਾਲਾ।
ਹੂੰ
ਠੀਕ ਆ ਕਿਹੜਾ ਪਿੰਡ ਆ
ਦਵਾ ਵੀ ਦਿੰਦਾ ਉਹ ਪਸ਼ੂ
ਸ਼ਾਹ ਜਿਹੜਾ ਸ਼ਾਹ
ਸ਼ਹਿ
ਦਾ ਲੈਂਦਾ ਕੁਛ ਕਰਦਾ
ਜਿਹੜਾ
ਸਹਿਜੜਾ
ਨਾ ਨਾ ਆਪਣੀ ਰੂਜੀ ਮਰੀ ਜਾਂਦਾ ਉਹ
ਉਹ ਉਹ ਤਾਂ ਗੱਲ ਮਾੜੀ ਗੱਲ ਉਹ ਉਹ ਦੂਜਾ ਲੈ ਗਿਆ ਨਹੀਂ ਉਹ ਲੰਮਾ ਜਿਹਾ ਆਹੋ।
ਟੱਪਦੇ ਹੀ ਆ ਪੰਜ ਤਾਂ ਜੜ ਦੀ ਟੱਪਦੇ ਹੀ ਆ ਮਿਣੇ ਤੋਲੇ ਤੱਕ ਤਾਂ ਹੈ ਨਹੀਂਗੇ ਤਿੰਨ ਮੇਮਣੇ ਹੱਸ ਕੇ ਪਾਲ ਦਿੰਦੀਆਂ ਨੇ।
ਨਾ ਨਾ ਆਪ ਦਵਾ ਦਿੰਦਾ ਕਿਤੋਂ ਨਾ ਮਿਹਨਤ ਲੈਂਦਾ
ਤਿੰਨ ਮੇਮਣੇ
ਉਹਨਾਂ ਨੇ ਉਹ ਕਰ ਇਹਨੂੰ ਗੜੇ ਨਾਲ ਇਹਨਾਂ ਨੂੰ ਦਵਾਊ ਹੁਣ ਉਹ
ਆਹ ਦੇਖ ਲੈ ਬਾਕੀ ਹੁਣ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਨੇ ਉਹ ਦੇਖ ਲੈ ਬੱਕਰੇ ਦੀਆਂ ਵੀ ਕੀ ਦੁੱਧ ਵਾਲੀਆਂ ਦਾ ਕਹੇ
ਯਾਰ ਬਾਈ ਤੋਂ ਨਹੀਂ ਬਚੀ ਗਈ ਯਾਰ।
ਔਰ ਕੱਲ ਕੱਲ
ਦੁੱਧ ਵਾਲੀਆਂ ਕੱਢੂਗਾ।
ਇਹਦੇ ਨਿਸ਼ਾਨੀਆਂ ਦੱਸ ਸਿੱਧੀ
ਤੂੰ ਹੈ ਨਹੀਂ ਸੁੱਤੇ ਚੋ
ਹੂੰ
ਸਾਨੂੰ
ਕੱਲ ਵੀ ਦੋ ਵਾਰੀ ਸੌਦੇ ਤੇ ਰੌਲਾ ਪਿਆ ਦੋ ਵਾਰੀ
ਇਹਦੇ ਨਿਸ਼ਾਨੀਆਂ ਦੱਸ ਸਾਨੂੰ ਬਈ ਬੱਕਰੀ ਦੀਆਂ
ਨਿਸ਼ਾਨੇ ਕਰਾ ਹੋਰ ਯਾਰ ਮਤਲਬ ਘਰ ਬੱਕਰਾ ਹੈਗਾ ਗਾ ਬੱਕਰਾ 20000 ਦੀ ਹੈ
ਅੱਜ ਵੀ ਉੱਥੇ ਦਾ ਸੌਦਾ ਮੈਨੂੰ ਕਹਿੰਦਾ ਉਹਦਾ ਹੋ ਗਿਆ ਵੀ ਹਾਂ ਵੀ ਉਹ ਕਰੂਗਾ ਮੈਂ ਕਿਹਾ ਮੈਂ
ਬੱਕਰਾ 20000 ਦੀ ਆ
ਹਾਂ ਇਹ ਰੱਖਣਾ ਬੱਕਰਾ ਘਰੇ ਮਾਲ ਚ
ਤੇਰੇ ਤੇ ਮੇਰੇ ਦੀ ਕਿੰਨਾ ਕਰੇਗਾ ਜੇ ਮੈਂ ਅੱਜ ਕੱਲ ਤੂੰ ਮੇਰੇ ਸੌਦੇ ਦੇ ਵਿੱਚ ਰੌਲਾ ਬਣਾ ਅੱਜ ਮੈਂ ਤੇਰੇ ਪਾ ਦਿਆਂ
ਇਹ ਕੀ ਖ- ਵਧੀਆ ਕੀ ਆ ਇਹਦੇ ਚ
ਸਾਰਾ ਰੰਗ ਵਧੀਆ ਕੰਨ ਕੁੰਨ ਵਧੀਆ ਨੇ
ਤੈਨੂੰ ਆਪੇ ਪਤਾ ਲੱਗ ਜੂ ਮੈਂ ਕਿਹਾ ਮੈਂ ਦੁੱਧ ਲੈ
ਹਾਂ ਨਾਲੇ ਦੁੱਧ ਵਾਲੀ ਬੱਕਰੀ ਦਾ
ਕੰਨ
ਚਿੱਟਾ ਰੰਗ ਆ ਅਸੀਂ
ਇਹ
ਕੰਨ ਦੇਖੋ ਕਿਹੜਾ ਕਿਹੜਾ ਫੁੱਟ ਫੁੱਟ ਦੇ ਡੂਢ ਡੂਢ ਫੁੱਟ ਦੇ ਕੰਨ ਹੈ।
ਕਹਾ ਕਿ ਨਹੀਂ ਉਹ ਬਾਈ ਜੇ ਹੁੰਦਾ 17000 ਨੂੰ ਲਿਆਂਦਾ ਰੁਪਏ ਕਿਉਂ ਮੈਂ ਚੱਕਰ 'ਚ ਪੈਣਾ ਠੀਕ ਹੈ ਲੱਗ-
ਨਹੀਂ ਬਾਈ।
ਸਾਨੂੰ ਯਾਰ 18000 ਰੁਪਇਆ ਪਹਿਲਾਂ ਉੱਥੋਂ ਲਾ ਗਏ ਉਹ ਬੰਦੇ
ਲੱਗੇ ਲਗਾਏ ਉਹ ਯਾਰ ਐ ਲੱਗਦਾ ਹੀ ਹੁੰਦਾ ਮੰਡੀ 'ਚ ਬਾਈ ਯਾਰ
ਓਏ ਲਾ ਕੇ ਭਗਾਈ ਮਾਰ ਜਾਂਦੇ ਯਾਰ ਇਹ
ਅੱਛਾ ਹੁਣ ਕੱਲ ਦੀ ਗੱਲ ਸੁਣਦਾ ਕੱਲ
ਉਹ ਯਾਰ ਉਹ ਕਿਹੜਾ ਦੇ ਗਏ ਨਹੀਂ
ਜੇ ਲੈਣਾ ਹੁੰਦਾ ਮੈਂ ਲੈ ਲੈਂਦਾ ਉਹਦਾ ਦੇਣ ਹੀ ਆਏ ਸੀ ਆਪਾਂ ਦੇਣਾ ਹੀ ਨਹੀਂ ਨਾ।
ਸਾਨੂੰ ਗੱਡੀ ਦਾ ਉਹਦੀ ਲੋੜ ਆ ਉਹਨਾਂ ਨੇ ਉਹਦੀ ਫੜਕ ਨੇ ਫੜ ਲੈਣਾ
ਐ ਨੁੱਗਾ ਮੇਰੇ ਲਈ ਵੀ ਹੈਗਾ ਮਗਰ ਤੁਹਾਡੇ ਮਗਰ ਮਾਈ ਹੈ
ਲਹਿਰੇ ਬੇਕਰੀ ਮੰਡੀ ਦੇ ਇਹੀ ਇਸੇ ਤੋਂ ਐ ਸਾਡਾ ਆਇਆ ਵੀ ਬੱਕਰੀ ਦਾ
ਹੈ
ਚੋਰੀਆਂ ਫੜਨਗੇ
ਸਾਢੇ 18000 ਰੁਪਇਆ ਚੱਲ ਆਪਾਂ ਆਪਾਂ ਹੋਰੂ ਕਰਾਂਗੇ ਜੇ ਆਪਣਾ ਬਣਦਾ ਇਹ ਵਾਧਾ ਹੋਰ ਹੈਗਾ ਚੱਲ ਆਪਾਂ ਅੱਧੋ ਦੀ ਕਰ ਦਾਂਗੇ
ਲੇਕਿਨ ਉਹਨੇ ਨਹੀਂ ਦਿੱਤੀ। ਜੋ ਟਾਈਮ ਜਾ ਬੇ ਟਾਈਮ ਜਾ 4 ਵਜੇ ਦਾ ਟਾਈਮ ਹੋਇਆ ਉਹ ਕਹਿੰਦਾ
ਹੈਂ?
ਅੱਧੋ ਦੀ ਕਰ ਦਾਂਗੇ
ਭਾਈ 18 ਦੀ ਦਵਾ ਮੇਰੇ ਨਾਲ।
ਕਿਵੇਂ
ਇਹ ਕੀ ਹੁੰਦਾ ਇਹ ਲੱਗੇ ਲੁੱਗੇ ਦਾ ਭੁੱਲਣਾ ਪੈਂਦਾ।
ਹੂੰ
ਜਿੱਥੇ 17 ਬਣਦਾ ਹੈ, ਉੱਥੇ ਤੁਸੀਂ 18 ਸਾਢੇ ਸਾਢੇ 17 ਤੇ ਬਣਦਾ ਬਾਈ।
ਨਾ ਚਾਚਾ ਹੁਣ ਕਿੰਨੇ ਲਾਤ ਸੀ ਕੀ ਕੱਚ ਕੀ ਰਹਿ ਗਈ
ਯਾਰ ਕੱਚ ਦਾ ਹੁਣ ਯਾਰ 500 ਦੀ ਰਹਿ ਗਈ ਆ, ਜਿਹੜਾ ਸਾਡਾ 500 ਉਹਦੀ ਰਹਿ ਗਈ ਯਾਰ
ਬਸ ਛੋਡੇ ਵਾਲੇ ਦੇ ਕੱਚਾ।
ਹਾਂ ਉਹ ਕਿਹੜਾ ਲੱਗਦਾ ਉਹ ਕਿਹੜਾ ਲੱਗਦਾ ਉਹਨਾਂ ਨੂੰ ਹਨਾ ਹਾਂ।
ਹਾਂ ਹਾਂ।
ਕੀ ਹਾਲ ਆ?